ਅਸੀਂ ਸਾਰੇ ਜਾਣਦੇ ਹਾਂ ਕਿ ਕਿਵੇਂ ਅੰਗਰੇਜ਼ਾਂ ਨੇ ਪੂਰੇ ਭਾਰਤ ਨੂੰ ਗੁਲਾਮ ਬਣਾਇਆ ਅਤੇ ਸੈਂਕੜੇ ਸਾਲਾਂ ਤੱਕ ਇਸ ਉੱਤੇ ਰਾਜ ਕੀਤਾ। ਉਹਨਾਂ ਭਾਰਤੀ ਲੋਕਾਂ ਨੂੰ ਬਹੁਤ ਤਸੀਹੇ ਦਿੱਤੇ, ਪਰ ਸਾਡੇ ਦੇਸ਼ ਵਿੱਚ ਇੱਕ ਅਜਿਹਾ ਰਾਜ ਹੈ ਜਿੱਥੇ ਸ਼ਾਸਨ ਕਰਨਾ ਉਹਨਾਂ ਦਾ ਸੁਪਨਾ ਹੀ ਰਹਿ ਗਿਆ। ਉਹ ਇਸ ਨੂੰ ਕਦੇ ਵੀ ਆਪਣਾ ਗੁਲਾਮ ਨਹੀਂ ਬਣਾ ਸਕੇ। ਆਖਿਰਕਾਰ ਕਿਵੇਂ ਸੰਭਵ ਹੋਇਆ ਕਿ ਇਹ ਰਾਜ ਅੰਗਰੇਜ਼ਾਂ ਦੇ ਜ਼ੁਲਮ ਤੋਂ ਸੁਰੱਖਿਅਤ ਰਿਹਾ? ਅਜਿਹਾ ਨਹੀਂ ਹੈ ਕਿ ਇਸ ਰਾਜ ਕੋਲ ਦੌਲਤ ਨਹੀਂ ਸੀ ਜਾਂ ਇਹ ਸੁੰਦਰ ਨਹੀਂ ਸੀ। ਅੱਜ ਵੀ ਇਹ ਆਪਣੀ ਸੁੰਦਰਤਾ ਲਈ ਸੈਲਾਨੀਆਂ ਦੀ ਪਹਿਲੀ ਪਸੰਦ ਹੈ। ਅਸੀਂ ਗੋਆ ਬਾਰੇ ਗੱਲ ਕਰ ਰਹੇ ਹਾਂ। ਸਮੁੰਦਰ ਨਾਲ ਘਿਰਿਆ ਇਹ ਇੱਕ ਬਹੁਤ ਹੀ ਸੁੰਦਰ ਰਾਜ ਹੈ। ਇਹ ਕਦੇ ਵੀ ਅੰਗਰੇਜ਼ਾਂ ਦਾ ਗੁਲਾਮ ਨਹੀਂ ਰਿਹਾ। ਇਹ ਰਾਜ ਅੰਗਰੇਜ਼ਾਂ ਦੇ ਅੱਤਿਆਚਾਰ ਤੋਂ ਵੀ ਬਚਿਆ ਰਿਹਾ। ਇਸ ਦਾ ਕਾਰਨ ਪੁਰਤਗਾਲੀ ਸਨ। ਉਹ ਅੰਗਰੇਜ਼ਾਂ ਤੋਂ ਵੀ ਪਹਿਲਾਂ ਅਠਾਰਾਂ ਸੌ ਅਠਾਨਵੇਂ ਵਿੱਚ ਭਾਰਤ ਪੁੱਜੇ ਸਨ। ਵਾਸਕੋ ਡੀ ਗਾਮਾ ਦੁਆਰਾ ਭਾਰਤ ਦੀ ਖੋਜ ਕਰਨ ਤੋਂ ਬਾਅਦ ਪੁਰਤਗਾਲੀਆਂ ਨੇ ਇੱਥੇ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਇਸ ਸਮੇਂ ਦੌਰਾਨ ਅੰਗਰੇਜ਼ਾਂ ਅਤੇ ਪੁਰਤਗਾਲੀਆਂ ਵਿਚਕਾਰ ਕਈ ਜੰਗਾਂ ਹੋਈਆਂ, ਪਰ ਗੋਆ ਕਦੇ ਵੀ ਅੰਗਰੇਜ਼ਾਂ ਦੇ ਅਧੀਨ ਨਹੀਂ ਰਿਹਾ। ਅੰਗਰੇਜ਼ ਸੋਲਾਂ ਸੌ ਅੱਠ ਵਿੱਚ ਭਾਰਤ ਦੇ ਸੂਰਤ ਪੁੱਜੇ। ਉਹ ਵਪਾਰ ਕਰਕੇ ਭਾਰਤੀ ਸਰੋਤ ਅਤੇ ਦੌਲਤ ਆਪਣੇ ਦੇਸ਼ ਵਿੱਚ ਲਿਆਉਂਦੇ ਸਨ। ਹੌਲੀ-ਹੌਲੀ ਉਹਨਾਂ ਨੇ ਦੇਸ਼ ਤੇ ਵੀ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਉਹਨਾਂ ਨੂੰ ਉੱਨੀ ਸੌ ਸੰਤਾਲੀ ਵਿੱਚ ਭਾਰਤ ਛੱਡਣਾ ਪਿਆ। ਭਾਰਤੀ ਰਾਜ ਗੋਆ ਉਹਨਾਂ ਦੇ ਕਾਬੂ ਹੇਠ ਨਹੀਂ ਰਿਹਾ ਅਤੇ ਜਦੋਂ ਪੂਰਾ ਦੇਸ਼ ਆਜ਼ਾਦ ਹੋਇਆ ਤਾਂ ਵੀ ਗੋਆ ਪੁਰਤਗਾਲੀਆਂ ਦਾ ਗੁਲਾਮ ਹੀ ਰਿਹਾ। ਉਹ ਭਾਰਤ ਵਿੱਚ ਲਗਭਗ ਚਾਰ ਸੌ ਸਾਲ ਰਹੇ। ਜਦੋਂ ਅੰਗਰੇਜ਼ ਦੇਸ਼ ਛੱਡ ਕੇ ਚਲੇ ਗਏ ਤਾਂ ਵੀ ਗੋਆ ਪੁਰਤਗਾਲੀਆਂ ਦੇ ਹੱਥਾਂ ਵਿੱਚ ਹੀ ਰਿਹਾ। ਉੱਨੀ ਸੌ ਇਕਾਹਠ ਵਿੱਚ ਇੱਥੇ ਪੁਰਤਗਾਲ ਦਾ ਰਾਜ ਖਤਮ ਹੋਇਆ।